ਇਸ ਵੇਲੇ ਦੀ ਵੱਡੀ ਖਬਰ, ਚੰਡੀਗੜ੍ਹ ਵਿੱਚ ਕਾਂਗਰਸ ਦੇ SC ਸੈੱਲ ਦੀ ਬੈਠਕ ਵਿੱਚ ਜ਼ਬਰਦਸਤ ਹੰਗਾਮਾ ਹੋਇਆ ਹੈ। ਬੈਠਕ 'ਚ ਕਾਂਗਰਸ ਦੇ ਦੋ ਗੁੱਟ ਆਪਸ ਵਿੱਚ ਭਿੜ ਗਏ। ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਹੇਠ ਇਹ ਬੈਠਕ ਚੱਲ ਰਹੀ ਸੀ। ਜ਼ਿਆਦਾ ਜਾਣਕਾਰੀ ਲਈ ਗੱਲ ਕਰਦੇ ਹਾਂ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਨਾਲ। ਯਾਦਵਿੰਦਰ, ਕੀ ਸਾਰਾ ਮਾਮਲਾ ਹੈ, ਕਿਉਂ ਵਿਵਾਦ ਹੋਇਆ?
ਦੇਖੋ, ਕਾਂਗਰਸ ਦੇ SC ਸੈੱਲ ਦੀ meeting ਚੱਲ ਰਹੀ ਸੀ। ਇਸ meeting ਦੇ ਅੰਦਰ ਸ਼ਮਸ਼ੇਰ ਸਿੰਘ ਦੂਲੋ, ਜੋ ਰਾਜ ਸਭਾ ਮੈਂਬਰ ਨੇ ਕਾਂਗਰਸ ਦੇ, ਉਹਨਾਂ ਨੇ ਬੋਲਿਆ ਕਿ ਕਾਂਗਰਸ ਨੂੰ ਮਨੂ ਸਮ੍ਰਿਤੀ ਕਲਚਰ ਆ ਜਿਹੜਾ ਛੱਡਣਾ ਪਊ, ਦਲਿਤਾਂ ਨੂੰ ਜੋ ਸੀਰੀ ਸਮਝਿਆ ਜਾਂਦਾ ਕਾਂਗਰਸ 'ਚ, ਇਸ ਕਲਚਰ ਨੂੰ ਛੱਡਣਾ ਪਊ। ਉਸ ਤੋਂ ਬਾਅਦ ਚਰਨਜੀਤ ਚੰਨੀ, ਜੋ ਦਲਿਤ ਲੀਡਰ ਨੇ, ਜੋ ਸੀਐਲਪੀ ਲੀਡਰ ਨੇ ਕਾਂਗਰਸ ਦੇ, ਉਹਨਾਂ ਨੇ ਕਿਹਾ ਕਿ ਕਾਂਗਰਸ ਬਹੁਤ ਮਾਣ ਸਨਮਾਨ ਦਿੰਦੀ ਹੈ ਦਲਿਤਾਂ ਨੂੰ, ਮੈਨੂੰ ਸੀਐਲਪੀ ਲੀਡਰ ਬਣਾਇਆ, ਦੂਲੋ ਸਾਹਿਬ ਨੂੰ ਰਾਜ ਸਭਾ ਮੈਂਬਰ ਬਣਾਇਆ, ਹੋਰ ਵੀ ਬਹੁਤ ਸਾਰੇ ਮਾਣ ਸਨਮਾਨ ਮਿਲੇ ਨੇ। ਪਰ ਤੁਰੰਤ ਹੀ ਹੰਸਰਾਜ ਹੰਸ ਉੱਠ ਕੇ ਖੜੇ ਹੋ ਗਏ, ਉਹਨਾਂ ਨੇ ਮਾਈਕ ਫੜਿਆ, ਉਹਨਾਂ ਨੇ ਕਿਹਾ ਕਿ ਦਲਿਤਾਂ ਦੇ ਅੰਦਰ ਵੀ ਇੱਕੋ ਕਮਿਊਨਿਟੀ ਨੂੰ ਜ਼ਿਆਦਾ ਜਿਹੜਾ ਗਾ ਦਿੱਤਾ ਗਿਆ ਗਾ, ਸਾਨੂੰ ਨਹੀਂ ਦਿੱਤਾ ਗਿਆ, ਯਾਨੀ ਕਿ ਬਾਲਮੀਕੀ ਤੇ ਮਜ਼੍ਹਬੀ ਭਾਈਚਾਰੇ ਨੂੰ ਉਹ ਸਪੇਸ ਨਹੀਂ ਦਿੱਤੀ ਗਈ। ਇਸ ਤੋਂ ਬਾਅਦ ਹੰਗਾਮਾ ਹੋ ਗਿਆ, ਵਰਕਰਾਂ 'ਚ ਵੀ ਆਪਸ ਤੂੰ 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 ਮੈਂ ਮੈਂ ਹੋਈ ਔਰ ਸਟੇਜ ਤੇ ਵੀ ਤੂੰ ਤੂੰ ਮੈਂ ਮੈਂ ਹੋਈ। ਉਸ ਤੋਂ ਬਾਅਦ ਜਿਹੜੀ ਸੀਨੀਅਰ ਲੀਡਰਸ਼ਿਪ ਨੇ ਉਹਨਾਂ ਨੇ ਇਸ ਨੂੰ ਟਿਕਾਇਆ ਔਰ ਕਿਹਾ ਕਿ ਇਸ ਤਰ੍ਹਾਂ ਨਹੀਂ, ਆਉਣ ਵਾਲੇ ਦਿਨਾਂ ਦੇ ਅੰਦਰ ਦਲਿਤ ਭਾਈਚਾਰੇ ਦਾ ਹੋਰ ਖਿਆਲ ਰੱਖਿਆ ਜਾਏਗਾ। ਪਰ ਪਿਛਲੇ ਦਿਨਾਂ 'ਚ ਵੀ ਅਸੀਂ ਦੇਖਿਆ ਕਾਂਗਰਸ 'ਚ ਲਗਾਤਾਰ ਲੜਾਈਆਂ ਹੋ ਰਹੀਆਂ ਨੇ। ਚਾਹੇ ਆਪਾਂ ਬਟਾਲੇ ਦੀ ਗੱਲ ਕਰੀਏ, ਸੇਵਾ ਦਲ ਦੇ ਜਿਹੜੇ ਲੀਡਰ ਸੀ ਉਹਨਾਂ ਦੇ ਥੱਪੜ ਮਾਰਿਆ ਸੀ ਸੁਖਜਿੰਦਰ ਰੰਧਾਵਾ ਨੇ, ਹੋਰ ਥਾਵਾਂ ਦੇ ਉੱਤੇ ਵੀ ਕਾਂਗਰਸ ਅੱਗੇ ਵਧਣ ਦੀ ਥਾਂ ਪਿੱਛੇ ਨੂੰ ਜਾ ਰਹੀ ਹੈ, ਜਦੋਂ ਕਿ ਪੰਜਾਬ ਦੀ ਸਿਆਸਤ ਦੇ ਅੰਦਰ ਕਾਂਗਰਸ ਦਾ ਆਧਾਰ ਹੋਰ ਵਧਣਾ ਚਾਹੀਦਾ, ਉਦੋਂ ਕਾਂਗਰਸ ਇਸ ਤਰ੍ਹਾਂ ਦੇ ਕ੍ਰਾਈਸਿਸ ਚੋਂ ਗੁਜ਼ਰ ਰਹੀ ਹੈ।
ਜੀ, ਧੰਨਵਾਦ ਯਾਦਵਿੰਦਰ ਇਸ ਸਾਰੀ ਜਾਣਕਾਰੀ ਦੇ ਲਈ।